ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਪਵਿੱਤਰ ਦਿਹਾੜਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਤਿੰਨ ਸੌ ਪੰਜਾਹਵਾਂ ਸ਼ਹਾਦਤ ਦਾ ਦਿਵਸ ਆਪਾਂ ਸਾਰਾ ਸਿੱਖ ਸਿੱਖੀਜ਼ਮ ਸਾਰੇ ਵਰਲਡ 'ਚ ਆਪਣੇ ਆਪਣੇ ਤਰੀਕੇ ਨਾਲ ਮਨਾਇਆ ਮਨਾਇਆ ਜਾ ਰਿਹਾ ਹੈ। ਇਸ ਸ- ਗੁਰਪੁਰਬ ਨੂੰ ਸਮਰਪਿਤ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੌਂ ਸਾਲਾਂ ਦੇ ਸਨ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰਗੱਦੀ 'ਤੇ ਸਨ ਅਨੰਦਪੁਰ ਸਾਹਿਬ ਵਿਖੇ, ਉੱਥੇ ਪਹਾੜੀ ਰਾਜੇ ਕਸ਼ਮੀਰੀ ਪਬਲਿਕ ਜੋ ਪੰਡਤ ਸਨ, ਉਹ ਗੁਰੂ ਜੀ ਕੋਲ ਫਰਿਆਦ ਕਰਨ ਆਏ, ਸੱਚੇ ਪਾਤਸ਼ਾਹ, ਇਹ ਰਾਜਾ ਅੱਜ ਬੜਾ ਜ਼ਾਲਮ ਹੈ, ਸਾਡਾ ਰੋਜ਼ ਦਾ ਇੱਕ ਮਣ ਜੱਜੂ ਲਹਾ ਕੇ ਤਦ ਰੋਟੀ ਖਾਂਦਾ ਹੈ, ਸਾਡੀ ਕੋਈ ਰੱਖਿਆ ਕਰੋ, ਸਾਡੀ ਬਾਂਹ ਫੜੋ। ਤੇਗ ਬਹਾਦਰ ਸਾਹਿਬ ਉੱਥੇ ਬੈਠੇ ਸਨ ਤੇ ਗੁਰੂ ਤੇਗ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਵੇਲੇ ਕੇਵਲ ਤੇ ਕੇਵਲ ਨੌਂ ਸਾਲ ਦੇ ਸਨ। ਉਹਨਾਂ ਨੇ ਤੇਗ ਬਹਾਦਰ ਜੀ ਨੇ ਕਿਹਾ, ਇਹ ਤੁਹਾਡਾ ਜਿਹੜਾ ਹੈ ਕਸ਼ਟ ਹੈ ਜਾਂ ਜੋ ਤੁਹਾਡਾ ਇਹ ਨਿਵਾਰਨ ਹੈ, ਇਹ ਕੋਈ ਮਹਾਪੁਰਸ਼ ਸ਼ਕਤੀਸ਼ਾਲੀ ਅਹ, ਅਹ, ਪਵਿੱਤਰ ਮਹਾਤਮਾ ਹੀ ਦਵਾ ਸਕਦੀ ਹੈ, ਕਰ ਸਕਦੀ ਹੈ। ਉਹਦੇ ਕੋਲ ਬੈਠੇ ਸਨ ਗੁਰੂ ਗੋਬਿੰਦ ਸਿੰਘ ਮਹਾਰਾਜ, ਨੌਂ ਸਾਲਾਂ ਦੇ ਸਨ। ਉਹ ਕਹਿੰਦੇ, ਸੱਚੇ ਪਾਤਸ਼ਾਹ ਪਿਤਾ, ਗੁਰੂ ਪਿਤਾ, ਆਪ ਜੀ ਤੋਂ ਪਵਿੱਤਰ ਹਸਤੀ ਕੌਣ ਹੋ ਸਕਦੀ ਹੈ? ਆਪ ਜੋ ਵੱਡਾ ਧਰਮਾਤਮਾ ਇਸ ਦੁਨੀਆ 'ਚ ਕੌਣ ਹੈ? ਤਾਂ ਇਸ ਗੱਲ ਨੂੰ ਸੁਣਦਿਆਂ ਬੜੀ ਇਹ ਗੱਲ ਗੁਰੂ ਸ- ਗੁਰੂ ਤੇਗ ਬਹਾਦਰ ਸਾਹਿਬ ਦੇ ਅੰਦਰ ਜਾ ਵੱਜੀ ਤੇ ਸੱਚੇ ਪਾਏ ਛੋਟਾ ਜਿਹਾ ਬਾਤ ਬਾਲ ਇਹ ਕਹਿ ਰਿਹਾ ਹੈ ਕਿ ਇਸ ਵੇਲੇ ਸ਼ਹਾਦਤ ਦੀ ਲੋੜ ਹੈ। ਉਹਨਾਂ ਨੇ ਨਾਲ ਆਪਣੇ ਬੰਦੇ ਨੌਂ ਦਸ ਬੰਦੇ ਨਾਲ ਲਏ ਤੇ ਗੁਰੂ ਤੇਗ ਬਹਾਦਰ ਸਾਹਿਬ ਅਗਵਾਈ ਕਰਦੇ ਹੋਏ ਚਾਂਦਨੀ ਚੌਕ ਦਿੱਲੀ ਪਹੁੰਚੇ। ਉੱਥੇ ਜਾ ਕੇ ਉਹਨਾਂ ਨੇ ਜਿਹੜੇ ਜ਼ਾਲਮਾਂ ਨੇ ਦੇਖਿਆ, ਇਹ ਤਾਂ ਗੁਰੂ ਤੇਗ ਬਹਾਦਰ ਇਹਨਾਂ ਦਾ ਗੁਰੂ ਆ ਗਿਆ ਹੈ ਔਰ ਉਹਨਾਂ ਦਾ ਚੈਲੰਜ ਹੈ, ਪਹਿਲਾਂ ਮੈਨੂੰ ਹਿੰਦੂ ਬਣਾ ਲਓ, ਮੈਨੂੰ ਮੁਸਲਮਾਨ ਬਣਾ ਲਓ, ਫਿਰ ਮੈਂ ਸਾਰੀ ਦੁਨੀਆ ਸਾਰੀ ਜਿਹੜੀ ਸ- ਮੇਰਾ ਪੈਰੋਕਾਰ ਹਨ ਸਭ ਮੁਸਲਮਾਨ ਬਣ ਜਾਣਗੇ। ਇਸ ਨੂੰ ਦੇਖਦਿਆਂ ਉਸ ਜ਼ਾਲਮ ਬਾਦਸ਼ਾਹ ਨੇ ਪਹਿਲਾਂ ਭਾਈ ਮਤੀ ਦਾਸ ਜੀ ਨੂੰ ਸ਼ਹੀਦ ਕੀਤਾ, ਭਾਈ ਸਤੀ ਦਾਸ ਜੀ ਨੂੰ ਸ਼ਹੀਦ ਕੀਤਾ ਜੋ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਥੀ ਸਨ। ਫਿਰ ਭਾਈ ਦਿਆਲਾ ਨੂੰ ਕਿਸੇ ਨੂੰ ਪਾਣੀ ਚੋਂ ਉਬਾਲ ਕੇ, ਕਿਸੇ ਨੂੰ ਤਸੀਹੇ ਦੇ ਕੇ, ਕਿਸੇ ਨੂੰ ਆਰੇ ਨਾਲ ਕਟਵਾ ਕੇ ਇਹਨਾਂ ਸਾਰੀ ਪਬਲਿਕ ਦੇ ਸਾਹਮਣੇ ਸ਼ਹੀਦ ਕਰ ਦਿੱਤਾ। ਉੱਥੋਂ ਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਕਿ ਹੁਣ ਮੇਰਾ ਵੇਲਾ ਵੀ ਆ ਗਿਆ ਹੈ, ਤਦੇ ਇਸ ਇਸ ਜ਼ਾਲਮ ਨੂੰ, ਇਸ ਜ਼ੁਲਮ ਨੂੰ ਠੰਡ ਪਵੇਗੀ। ਉਹਨਾਂ ਨੇ ਚਾਂਦਨੀ ਚੌਕ ਵਿਖੇ ਜੋ ਅੱਜ ਕੱਲ੍ਹ ਗੁਰਦੁਆਰਾ ਸੀਸਗੰਜ ਸਾਹਿਬ ਹੈ, ਉੱਥੇ ਉਹਨਾਂ ਨੇ ਆਪਣਾ ਬਲੀਦਾਨ ਦਿੱਤਾ। ਇਸ ਤਰ੍ਹਾਂ ਇਹ ਜੋ ਸਿੱਖੀ ਸਿੱਖੀਜ਼ਮ ਹੈ, ਇਹ ਸਾਰਾ ਹੀ ਸ਼ਹਾਦਤਾਂ ਦਾ ਭਰਿਆ ਇਜ਼ਮ ਹੈ। ਅੱਜ ਕੱਲ੍ਹ ਸਾਰੇ ਤੁਸੀਂ ਸੰਸਾਰ 'ਚ ਕਿਤੇ ਵੀ ਦੇਖ ਲਓ, ਸਿੱਖ ਸਭ ਨੂੰ ਬੜ੍ਹਾਵਾ ਮਿਲ ਰਿਹਾ ਹੈ। ਇਸ ਕਰਕੇ ਇਹ ਇੱਕ ਤਾਂ ਸ਼ਹੀਦਾਂ ਦੀ ਕੌਮ ਹੈ, ਦੂਸਰਾ ਇਹ ਸਾਰਾ ਆਪਣਾ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ, ਇਸ ਮੈਥਡ ਤੇ ਤੁਰਿਆ ਹੋਇਆ ਹੈ। ਉਹ ਸਾਰਾ ਅੱਜ ਇੱਥੇ ਇੱਕ ਮੁਸਲਮਾਨ ਸਾਰਾ ਕ੍ਰਿਸਚਨ ਰਾਜਾ ਸੀਗਾ, ਉਹਦੇ ਰਾਜ ਵਿੱਚ ਇੱਕ ਬੰਦਾ ਭੁੱਖਾ ਬੈਠਾ ਸੀਗਾ ਤੇ ਉਸਨੇ ਇੱਕ ਬ੍ਰੈਡ ਇੱਥੋਂ ਚੁਰਾ ਲਈ, ਚੁਰਾ ਕੇ ਤੇ ਚੋਰੀ ਕਰਕੇ ਖਾ ਲਈ ਤੇ ਉਹਨੂੰ ਫੜਿਆ ਗਿਆ ਵੀ ਚੋਰੀ ਦੇ ਅਹ, ਲੈ ਕੇ ਇਲਜ਼ਾਮ 'ਚ ਉਹਨੂੰ ਮਹਾਰਾਜੇ ਕੋਲ ਪੇਸ਼ ਕੀਤਾ ਗਿਆ। ਉਹਨੇ ਜਾ ਕੇ ਕਿਹਾ, ਤੂੰ ਕੀ- ਕੀ ਚੋਰੀ ਕੀਤੀ ਹੈ ਵਾ? ਉਹਨੇ ਕਿਹਾ, ਜੀ ਮੈਂ ਰੋਟੀ ਚੋਰੀ ਕੀਤੀ ਹੈ, ਬ੍ਰੈਡ ਚੋਰੀ ਕੀਤੀ ਹੈ। ਕਹਿੰਦੇ, ਕਿਉਂ ਚੋਰੀ ਕੀਤੀ ਹੈ? ਕਹਿੰਦੇ, ਜੀ ਮੈਂ ਦੋ ਦਿਨ ਦਾ ਭੁੱਖਾ ਸਾਂ, ਇਸ ਕਰਕੇ ਮੈਨੂੰ ਬੜੀ ਭੁੱਖ ਸੀ ਤੇ ਮੈਂ ਬ੍ਰੈਡ ਚੋਰੀ ਕਰਕੇ ਖਾ ਲਈ।
ਉਸ ਰਾਜੇ ਨੇ, ਉਸ ਉਸਲੇ ਦੇ ਰਹਿਨੁਮਾ ਨੇ ਇਹ ਤੇ ਕਿਹਾ ਕਿ ਏਦਾਂ ਕਰ, ਅੱਗੇ ਵਾਸਤੇ ਚੋਰੀ ਨਹੀਂ ਕਰਨੀ। ਇਸ ਸੰਸਾਰ 'ਚ, ਇਸੇ ਸ਼ਹਿਰ 'ਚ ਜਿੱਥੇ ਵੀ ਤੁਹਾਨੂੰ ਭੀਲ ਪੀਲਾ ਨਿਸ਼ਾਨ ਸੀ ਝੂਲਦਾ ਦਿਸਦਾ ਹੈ, ਉੱਥੇ ਚੱਲ ਜਾ। ਉਹ ਗੁਰਦੁਆਰਾ ਸਾਹਿਬ ਦਾ ਨਿਸ਼ਾਨ ਹੈ। ਗੁਰਦੁਆਰਾ ਸਾਹਿਬ 'ਚ ਸਾਰਿਆਂ ਨੂੰ without any caste, without any ਭੇਦ ਭਾ ਭੇਦ ਲੰਗਰ ਫ੍ਰੀ ਮਿਲਦਾ ਹੈ। ਉੱਥੇ ਜਾ ਕੇ ਜਿਵੇਂ ਤੈਨੂੰ ਭੁੱਖ ਲੱਗੇ, ਉੱਥੇ ਗੁਰਦੁਆਰਾ ਸਾਹਿਬ ਪੁੱਛ ਕੇ, ਨਿਸ਼ਾਨ ਸਾਹਿਬ ਦੇਖ ਕੇ ਉੱਥੇ ਚੱਲ ਜਾਇਆ ਕਰ ਔਰ ਉੱਥੇ ਤੈਨੂੰ ਪੂਰਾ ਲੰਗਰ ਵਿਦਆਊਟ ਐਨੀ ਚਾਰਜੇਸ ਫ੍ਰੀ ਮਿਲੇਗਾ। ਇਸ ਤਰ੍ਹਾਂ ਇਹ ਪ੍ਰਥਾ ਗੁਰੂ ਨਾਨਕ ਦੇਵ ਜੀ ਮਹਾਰਾਜ ਪਾਤਸ਼ਾਹ ਨੇ ਲੰਗਰ ਦੀ ਚਲਾਈ। ਉਸ ਤੋਂ ਬਾਅਦ ਧੀਆਂ ਭੈਣਾਂ ਦਾ ਰੱਖਿਆ ਕੀਤੀ। ਜਨਾਨੀ ਜਿਹੜੀ ਅੱਗੇ ਪੈਰ ਦੀ ਬਹੁਤ ਨੀਵੇਂ ਇਹਨੂੰ ਸਮਝਿਆ ਜਾਂਦਾ ਸੀ, ਲੇਡੀ ਨੂੰ ਜਾਂ ਕਹਿ ਲਓ ਤ੍ਰੀਮਤ ਨੂੰ, ਉਹ ਗੁਰੂ ਨਾਨਕ ਦੇਵ ਜੀ ਨੇ ਭੰਡ ਵੀ ਮੰਨਿਆ, ਭੰਡ ਵੀ ਮੰਨਿਆ, ਭੰਡ ਮੰਗਣ ਵਿਆਹ, ਭੰਡੋ ਹੋਵੇ ਦੋਸਤੀ, ਭੰਡੋ ਚੱਲੇ ਰਾਹ। ਗੁਰੂ ਨਾਨਕ ਜੀ ਨੇ ਸਾਰੇ ਸੰਸਾਰ ਨੂੰ ਹੋਕਾ ਦਿੱਤਾ, ਜੋ ਇਹ ਤੁਸੀਂ ਨੀਵੀਂ ਜਾਤ ਕਹਿ ਰਹੇ ਹੋ, ਨੀਵੀਂ ਇਸਤਰੀ ਬੁਲਾ ਰਹੇ ਹੋ, ਇਹ ਸਭ ਦੀ ਜਨਮਦਾਤਾ ਹੈ, ਕਿਉਂ ਇਸ ਨੂੰ ਨੀਵੀਂ ਕਹਿੰਦੇ ਹੋ? ਉਸ ਤੋਂ ਬਾਅਦ ਗੁਰੂ ਨਾਨਕ ਦੇਵ ਤੋਂ ਬਾਅਦ ਇਸਤਰੀ ਨੂੰ ਬਹੁਤ ਵੱਡਾ ਸਤਿਕਾਰ ਮਿਲਣਾ ਸ਼ੁਰੂ ਹੋਇਆ। ਲੰਗਰ, ਇਸਤਰੀ ਜਾਤੀ ਦਾ ਮਾਨ ਸਨਮਾਨ ਅਤੇ ਹੋਰ ਧਾਰਾਵਾਂ, ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਇਹ ਸਿੱਖੀਜ਼ਮ ਦੀ ਦੇਣ ਹੈ। ਕਿਉਂਕਿ ਹੌਲੀ ਹੌਲੀ ਤੁਸੀਂ ਇੱਥੇ ਦੇਖਣਾ ਹੈ, ਅਸੀਂ ਸੱਤ ਤੋਂ ਬਾਅਦ ਇਸ ਸਾਰਾ ਸੰਸਾਰ ਹੀ ਇਹਨਾਂ ਤਿੰਨਾਂ ਧਾਰਾਵਾਂ ਤੇ ਜ਼ਰੂਰ ਧਾਰਨੀ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮਹਿ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਐਸੇ ਮਹਾਨ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਆਪ ਜੀ ਦੇ ਅਨੰਨ ਸਿੱਖ, ਗੁਰਸਿੱਖ ਭਾਈ ਸਾਹਿਬ ਜੀ ਭਾਈ ਮਤੀ ਦਾਸ ਜੀ, ਭਾਈ ਸਾਹਿਬ ਭਾਈ ਸਤੀ ਦਾਸ ਜੀ, ਭਾਈ ਸਾਹਿਬ ਭਾਈ ਦਿਆਲਾ ਜੀ, ਜਿਨ੍ਹਾਂ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਚੌਵੀ ਨਵੰਬਰ ਵਾਲੇ ਦਿਨ ਆ ਰਿਹਾ ਹੈ। ਪੂਰੇ ਵਿਸ਼ਵ ਭਰ ਦੀਆਂ ਸੰਗਤਾਂ ਸਤਿਗੁਰੂ ਜੀ ਦਾ ਸ਼ਹੀਦੀ ਪੁਰਬ ਮਨਾਉਣ ਵਾਸਤੇ ਪਿਛਲੇ ਦੋ ਮਹੀਨਿਆਂ ਤੋਂ ਸਮਾਗਮ ਚੱਲ ਰਹੇ ਹਨ। ਨਗਰਾਂ ਦੇ ਵਿੱਚ ਨਗਰ ਕੀਰਤਨ ਸਜਾਏ ਜਾ ਰਹੇ ਹਨ। ਅੱਜ ਵੀ ਹੁਸ਼ਿਆਰਪੁਰ ਦੀ ਸਮੂਹ ਸੰਗਤ ਗੁਰਦੁਆਰਾ ਸ੍ਰੀ ਸਿੰਘ ਸਭਾ ਰੇਲਵੇ ਰੋਡ ਹੁਸ਼ਿਆਰਪੁਰ ਤੋਂ ਨਗਰ ਕੀਰਤਨ ਸਜਾਇਆ ਗਿਆ ਹੈ, ਜੋ ਨਗਰ ਵਿੱਚ ਸਤਿਗੁਰੂ ਜੀ ਦੇ ਨਾਲ ਸੰਗਤਾਂ ਗੁਰੂ ਜਸ ਗਾਇਨ ਕਰਦੀਆਂ ਹੋਈਆਂ ਗੁਰਦੁਆਰਾ ਸ੍ਰੀ ਸਿੰਘ ਸਭਾ ਰੇਲਵੇ ਰੋਡ ਹੁਸ਼ਿਆਰਪੁਰ ਤੋਂ ਆਰੰਭ ਕਰਕੇ ਘੰਟਾ ਘਰ ਚੌਕ ਤੋਂ ਹੁੰਦੇ ਹੋਏ ਕਮਾਲਪੁਰ ਚੌਕ ਤੇ ਹੁਣ ਨਗਰ ਕੀਰਤਨ ਪ੍ਰਭਾਤ ਚੌਕ ਵਿਖੇ ਪਹੁੰਚਿਆ ਹੈ, ਜਿੱਥੇ ਸੰਗਤਾਂ ਨੂੰ ਜੀ ਆਇਆਂ ਆਖਣ ਵਾਸਤੇ, ਸਤਿਗੁਰੂ ਜੀ ਨੂੰ ਜੀ ਆਇਆਂ ਆਖਣ ਵਾਸਤੇ ਗੁਰਦੁਆਰਾ ਸ੍ਰੀ ਹਰਜੀ ਸਾਹਿਬ ਮਹੱਲਾ ਟਿੱਬਾ ਸਾਹਿਬ ਤੇ ਮੀਰੀ ਪੀਰੀ ਸੇਵਾ ਸਿਮਰਨ ਕਲੱਬ ਤੇ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੀਆਂ ਬੀਬੀਆਂ, ਮਾਤਾ ਖੀਵੀ ਜੀ ਸੇਵਾ ਦਲ ਦੀਆਂ ਬੱਚੀਆਂ, ਸਾਰੀਆਂ ਹੀ ਸੰਗਤਾਂ ਮਿਲ ਕਰਕੇ ਪ੍ਰਭਾਤ ਚੌਕ ਵਿੱਚ ਸਤਿਗੁਰੂ ਜੀ ਨੂੰ ਜੀ ਆਇਆਂ ਨੂੰ ਆਖਣ ਵਾਸਤੇ, ਸਤਿਗੁਰੂ ਜੀ ਦੇ ਸਵਾਗਤ ਕਰਨ ਵਾਸਤੇ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਹਨ। ਸਤਿਗੁਰੂ ਜੀ ਦੀਆਂ ਖੁਸ਼ੀਆਂ ਲੈਣ ਵਾਸਤੇ, ਸੰਗਤਾਂ ਦੇ ਛਕਣ ਛਕਾਉਣ ਵਾਸਤੇ ਕੇਲਿਆਂ ਦੇ, ਬਿਸਕੁਟਾਂ ਦੇ ਤੇ ਹੋਰ ਅਨੇਕਾਂ ਪਦਾਰਥ ਪ੍ਰਸ਼ਾਦ ਹਾਜ਼ਰ ਹੈ। ਸਤਿਗੁਰੂ ਜੀ ਦੇ ਪੰਜ ਪਿਆਰਿਆਂ ਦੀ, ਨਿਸ਼ਾਨ ਸਾਹਿਬ ਵਾਲੇ ਸਿੰਘਾਂ ਸਿੰਘਾਂ ਦੀ ਸਤਿਕਾਰ ਕਰਨ ਵਾਸਤੇ ਸਾਰੇ ਸਰੋਪੇ ਲੈ ਕੇ ਤੇ ਸਤਿਗੁਰੂ ਜੀ ਵਾਸਤੇ ਫੁੱਲਾਂ ਦੇ ਹਾਰ ਲੈ ਕੇ ਸੰਗਤਾਂ ਇੱਥੇ ਖੜੀਆਂ ਹਨ। ਕੁਝ ਹੀ ਮਿੰਟਾਂ ਦੇ ਵਿੱਚ ਸਤਿਗੁਰੂ ਜੀ ਦੇ ਪਾਵਨ ਸਰੂਪ ਇੱਥੇ ਪਹੁੰਚ ਜਾਣਗੇ। ਸੋ ਕੋਟਨ ਕੋਟ ਧੰਨਵਾਦ, ਸ਼ੁਕਰਾਨਾ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਤੁੱਠ ਕੇ ਪ੍ਰਸੰਨ ਹੋ ਕੇ ਆਪਣਿਆਂ ਸੇਵਕਾਂ ਪਾਸੋਂ, ਸਮੂਹ ਸੰਗਤਾਂ ਪਾਸੋਂ ਇਹ ਸੇਵਾਵਾਂ ਲੈ ਰਹੇ ਹਨ ਜੀ। ਸਾਰਿਆਂ ਹੀ ਸੰਗਤਾਂ ਨੂੰ ਪੂਰੇ ਵਿਸ਼ਵ ਭਰ ਵਿੱਚ ਜੋ ਜੋ ਵੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਮਨਾ ਰਹੇ ਹਨ, ਸਭਨਾਂ ਦਾ ਹੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਸ਼ਹੀਦੀ ਸਾਕੇ ਨੂੰ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਢੇ ਤਿੰਨ ਸੌ ਗੁਰਿਆਈ ਦੇ ਜੋ ਮਹਾਨ ਨਗਰ ਕੀਰਤਨ ਜੋ ਹੁਸ਼ਿਆਰਪੁਰ ਅਤੇ ਸਿੰਘ ਸਭਾ ਦੀਆਂ ਸੰਗਤਾਂ ਵੱਲੋਂ ਬਹੁਤ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਆਪ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਹ 'ਚ ਲਾਹਾ ਲੈ ਲੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਸੰਗਤਾਂ, ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਮਹਾਨ ਸ਼ਹੀਦੀ ਸਮਾਗਮ ਜਿਹੜੇ ਆ ਦੁਨੀਆ ਭਰ ਵਿੱਚ ਮਨਾਏ ਜਾ ਰਹੇ ਆ, ਉਸ ਦੇ ਤਹਿਤ ਅੱਜ ਹੁਸ਼ਿਆਰਪੁਰ ਦੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਰੇਲਵੇ ਰੋਡ ਤੋਂ ਇੱਕ ਮਹਾਨ ਨਿਗਰ ਨਗਰ ਕੀਰਤਨ ਜਿਹੜਾ ਕੱਢਿਆ ਜਾ ਰਿਹਾ ਹੈ ਔਰ ਜਿਸ ਵਿੱਚ ਪੰਥ ਪ੍ਰਸਿੱਧ ਕੀਰਤਨੀ ਜਥੇ, ਰਾਗੀ ਢਾਡੀ ਅਤੇ ਸਮੂਹ ਸੰਗਤਾਂ ਜਿਹੜੀਆਂ ਗੁਰੂ ਸਾਹਿਬਾਨਾਂ ਨੇ ਸ਼ਹਾਦਤਾਂ ਦਿੱਤੀਆਂ ਜ਼ੁਲਮ ਦੇ ਵਿਰੁੱਧ, ਜਿਹੜਾ ਮਨੁੱਖਤਾ ਤੇ ਜ਼ੁਲਮ ਹੋ ਰਿਹਾ ਸੀ। ਤੇ ਬਹੁਤੇ ਵੀਰ ਸਾਡੇ ਕਹਿੰਦੇ ਹਿੰਦ ਦੀ ਚਾਦਰ, ਹਿੰਦ ਦੀ ਚਾਦਰ ਸਿਰਫ ਇੱਕ ਫਿਰਕੇ ਤੱਕ ਜਿਹੜਾ ਸੀਮਤ ਹੋ ਜਾਂਦਾ, ਪਰ ਗੁਰੂ ਸਾਹਿਬ ਜੀ ਦੀ ਜਿਹੜੀ ਸ਼ਹਾਦਤ ਸੀ ਉਹ ਜਿਹੜੀ ਧਰਮ ਲਈ ਸ਼ਹਾਦਤ ਸੀ। ਅਸੀਂ ਇਹ ਕਹਿੰਦੇ ਆ ਕਿ ਧਰਮ ਦੀ ਚਾਦਰ ਸੀ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜਿਹੜੀ ਸ਼ਹਾਦਤ ਸੀ ਉਹ ਪੂਰੀ ਲੁਕਾਈ ਵਾਸਤੇ ਸ਼ਹਾਦਤ ਸੀ। ਸੋ ਅਸੀਂ ਸਮੂਹ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਜਿੱਥੇ ਜਿੱਥੇ ਵੀ ਦੁਨੀਆ ਭਰ ਵਿੱਚ ਇਹ ਸ਼ਹੀਦੀ ਸਮਾਗਮ ਮਨਾਏ ਜਾ ਰਹੇ ਹਨ, ਉਹਨਾਂ ਸ਼ਹੀਦੀ ਸਮਾਗਮਾਂ ਵਿੱਚ ਵੱਧ ਚੜ੍ਹ ਕੇ ਸੰਗਤਾਂ ਜਿਹੜੀਆਂ ਸਹਿਯੋਗ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਜਿਹਨਾਂ ਦਾ ਸ਼ਹੀਦੀ ਗੁਰਪੁਰਬ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਸਾਰੇ ਵਰਲਡ 'ਚ ਮਨਾਇਆ ਜਾ ਰਿਹਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਉਹਨਾਂ ਦੀ ਦੇਖ ਰੇਖ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਰੇਲਵੇ ਰੋਡ ਤੋਂ ਅੱਜ ਸਵੇਰੇ ਨੌਂ ਵਜੇ ਨਗਰ ਕੀਰਤਨ ਆਰੰਭ ਹੋਇਆ ਤੇ ਫਗਵਾੜਾ ਚੌਂਕ, ਪ੍ਰਭਾਤ ਚੌਂਕ, ਸ੍ਰੀ ਗੁਰੂ ਕਲਗੀਧਰ ਗੁਰਦੁਆਰਾ ਮਿੱਠੇ ਠਵਾਣੇ ਹੁੰਦਾ ਹੋਇਆ ਸ਼ਾਮ ਨੂੰ ਅੱਠ ਵਜੇ ਫਿਰ ਜਿਹੜੀ ਸਮਾਪਤੀ ਆ ਉੱਥੇ ਹੋਣੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੁਸ਼ਿਆਰਪੁਰ ਦੇ ਸਿੰਘ ਸਭਾ ਗੁਰਦੁਆਰਾ ਸਾਹਿਬ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਦੇ ਸੰਬੰਧ ਦੇ ਵਿੱਚ ਜੋ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਉਸ ਨਗਰ ਕੀਰਤਨ ਦੇ ਸਵਾਗਤ ਦੇ ਲਈ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਆ ਔਰ ਸੰਗਤਾਂ ਥਾਂ ਥਾਂ ਤੇ ਉਸ ਨਗਰ ਕੀਰਤਨ ਦੇ ਆਓ ਭਗਤ ਲਈ ਖੜੀਆਂ ਹਨ। ਸੋ ਨਗਰ ਕੀਰਤਨ ਮਹਾਰਾਜ ਚੜ੍ਹਦੀ ਕਲਾ ਦੇ ਵਿੱਚ ਰੱਖੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇਹ ਨਗਰ ਕੀਰਤਨ ਸਾਰੇ ਵਰਲਡ ਦੇ ਵਿੱਚ ਸਜਾਏ ਜਾ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਸ਼ਤਾਬਦੀ ਤੇ ਅੱਜ ਸਿੰਘ ਸਭਾ ਗੁਰਦੁਆਰੇ ਵੱਲੋਂ ਹੁਸ਼ਿਆਰਪੁਰ ਵਿਖੇ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ। ਉਸ ਦੇ ਸਵਾਗਤ ਦੇ ਵਿੱਚ ਅੱਜ ਸਾਰੀਆਂ ਸੰਗਤਾਂ ਅ, ਇੱਥੇ ਉਹਨਾਂ ਦੇ ਸਵਾਗਤ ਲਈ ਉਪਸਥਿਤ ਹੋਈਆਂ ਤੇ ਨਗਰ ਕੀਰਤਨ ਦੀ ਉਡੀਕ ਕੀਤੀ ਜਾ ਰਹੀ ਹੈ। ਔਰ ਮੈਂ ਸਾਰੇ ਹੀ ਸਿੱਖ ਜਗਤ ਨੂੰ, ਪੂਰੇ ਵਰਲਡ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ, ਜਿਵੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਸਮਾਜਿਕ ਬੁਰਾਈਆਂ ਦੇ ਖਿਲਾਫ ਔਰ ਚੜ੍ਹਦੀ ਕਲਾ ਰੱਖਣ ਦੇ ਲਈ ਆਪਣੀ ਸ਼ਹੀਦੀ ਦਿੱਤੀ ਆ, ਇਸੇ ਤਰ੍ਹਾਂ ਹੀ ਇਹਨਾਂ ਦਾ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਅ, ਪੂਰੇ ਸੰਸਾਰ ਦੇ ਵਿੱਚ ਇਸ ਕਾਰਨ ਅੱਜ ਅ, ਜਸ ਗਾਇਆ ਜਾ ਰਿਹਾ, ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਜਾ ਰਹੇ। ਮੈਂ ਤੇ ਸਾਡੇ ਜਿੰਨੇ ਸਾਥੀ ਇੱਥੇ ਖੜੇ ਆ, ਸਾਰਿਆਂ ਵੱਲੋਂ ਇਸ ਸ਼ਹੀਦੀ ਸ਼ਤਾਬਦੀ ਤੇ ਗੁਰੂ ਸਾਹਿਬ ਨੂੰ ਲੱਖ ਲੱਖ ਵਾਰ ਪ੍ਰਣਾਮ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਪ੍ਰੇਮ ਸ਼ਰਮਾ, ਐਮਡੀ ਭੀਮ ਸਵੀਟਸ, ਆਪਣੇ ਵੱਲੋਂ, ਆਪਣੇ ਪਰਿਵਾਰ ਤੇ ਆਪਣੇ ਸਾਰੇ ਸਟਾਫ ਵੱਲੋਂ ਤਿੰਨ ਸੌ ਪੰਜਾਹਵੇਂ ਗੁਰੂ ਤੇਗ ਬਹਾਦਰ ਸ਼ਹੀਦੀ ਦਿਵਸ ਦੇ ਨਗਰ ਕੀਰਤਨ ਤੇ ਸਮੂਹ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਆਪਣੇ ਉਹ ਪ੍ਰਣਾਮ ਕਰਦਾ। ਬਾਬਾ ਜੀ ਦੀ ਸਾਰੇ ਕਿਰਪਾ ਆਪਣੇ ਇੱਤੇ ਬਣਾਈ ਰੱਖਣ ਜੀ।